ਇਹ ਗੱਲਾਂ ਵੀ ਪਾਰਟੀ ਲਈ ਅਸੀਂ ਦਿਨ ਰਾਤ ਕੰਮ ਕੀਤਾ, ਪਰ ਜੇ ਪਾਰਟੀ ਚੋਂ ਮਾਨ ਸਨਮਾਨ ਉਹ ਚੀਜ਼ਾਂ ਨਾ ਹੋਣ, ਸਾਡੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਅੱਗੇ ਲਿਜਾਇਆ ਹੀ ਨਾ ਜਾਵੇ। ਜੇ ਇਸੇ ਜ਼ਿਲ੍ਹੇ ਪ੍ਰਧਾਨ ਦੀ ਗੱਲ ਕਰਦੇ ਹਾਂ ਆਪਾਂ, ਹੜ੍ਹ ਆ ਗਏ, ਤੁਸੀਂ ਸਾਰੇ ਵੇਂਦੇ ਰਹੇ ਆ, ਸਾਡੀ ਪੂਰੀ ਟੀਮ, ਮੈਂ ਵੀਹ ਫੋਨ ਲਾਏ ਆ ਖੋਜੇਵਾਲ ਨੂੰ, ਮੈਂ ਕਿਹਾ ਆਓ ਇੱਥੇ ਕੋਈ ਨਾ ਕੋਈ ਚੰਗਾ ਮਾੜਾ, ਸਿਰਫ ਕਿਉਂ ਨਹੀਂ ਆਇਆ ਵੀ ਕਰਨਾ ਇੱਥੇ। ਹੁਣ ਇਹ ਤਾਂ ਇਹ ਦੱਸੋ ਵੀ ਈਰਖਾ ਕੀ ਆ ਮੇਰੇ ਨਾਲ? ਮੇਰੀ ਤਾਂ ਕੋਈ ਇਹਦੇ ਨਾਲ ਨਿੱਜੀ ਨਹੀਂ, ਮੈਂ ਤਾਂ ਵੱਡਾ ਭਰਾ ਸਮਝਦਾ ਸੀਗਾ, ਠੀਕ ਆ, ਮੇਰੀ ਤਾਂ ਕੋਈ ਇਹਦੇ ਨਾਲ ਹੈ ਹੀ ਨਹੀਂ ਸੀਗੀ, ਸਗੋਂ ਇਹਦੀ ਪ੍ਰਧਾਨਗੀ ਦੇ ਵਿੱਚ ਵੀ ਕਹੀਏ ਵੀ ਅਸੀਂ ਇਹਦਾ ਸਾਥ ਹੀ ਦਿੱਤਾ ਹੋਣਾ।
ਮਾਨ ਸਾਹਿਬ, ਆਪਣੇ ਆਲੀ ਸਾਹਿਬ, ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਵਾਂ ਤੇ ਕੁਝ ਮਹੀਨੇ ਪਹਿਲਾਂ ਰਣਜੀਤ ਸਿੰਘ ਖੋਜੇਵਾਲ ਜੀ ਵਿਦੇਸ਼ ਦੌਰੇ ਤੇ ਗਏ ਸੀ, ਉਹ ਤੁਹਾਨੂੰ ਜ਼ਿਲ੍ਹੇ ਦੀ ਕਾਰਜਕਾਰੀ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪ ਕੇ ਗਏ ਸੀ।
ਹੂੰ ਹੂੰ ਹੂੰ
ਉਹਦੇ ਵਿੱਚ ਕੀ ਤੁਹਾਨੂੰ ਲੱਗਦਾ ਸੀਗਾ ਵੀ ਉਹਨਾਂ ਨੇ ਤੁਹਾਨੂੰ ਨਜ਼ਰਅੰਦਾਜ਼ ਕੀਤਾ?
ਇਹ ਉਹੀ ਤੇ ਗੱਲ ਆ, ਕਹਿੰਦੇ ਨਾ ਕਿਸੇ ਲੀਡਰ ਦੇ ਸਾਹਮਣੇ ਆਪਾਂ ਕਰ ਦਈਏ ਹਨਾ, ਜ਼ਿਲ੍ਹਾ ਪ੍ਰਧਾਨ ਦੀ ਆਪਾਂ ਜਿਹੜੀ ਵੀ ਜ਼ਿੰਮੇਵਾਰੀ ਮਿਲੀ, ਕਿਤੇ ਵੀ ਮਿਲੀ ਆ ਸਮਾਜ 'ਚ, ਕਿਸੇ ਸਮਾਜਿਕ ਜ਼ਿੰਮੇਵਾਰੀ, ਉਹ ਚੀਜ਼ਾਂ ਨੂੰ ਹਮੇਸ਼ਾ ਕਰਨ ਨੇ ਆਪਣੇ ਤਨ ਤੇ ਮਨ ਤੇ ਹੰਢਾਇਆ, ਜ਼ਿੰਮੇਵਾਰੀ ਤੋਂ ਨਹੀਂ ਕਦੇ ਭੱਜਿਆ। ਸਿਰਫ ਇੱਕੋ ਮੇਰੇ 'ਚ ਭੈੜ ਆ ਕਿ ਜਿਹੜਾ ਮੈਂ ਕਿਸੇ ਨਾਲ ਬੇਈਮਾਨੀ ਜਾਂ ਕਿਸੇ ਨਾਲ ਦੋਗਲਾਪਨ ਨਹੀਂ ਕਰ ਸਕਦਾ, ਠੀਕ ਆ, ਇਹੋ ਹੀ ਭੈੜ ਆ। ਹੋਰ ਮੇਰੇ 'ਚ ਸਮਾਜਿਕ ਤੌਰ ਤੇ ਅਸੀਂ ਸਾਡੀ ਟੀਮ ਆ, ਜੇ ਅੱਜ ਆ ਬੈਠੇ ਆ ਨਾਲ ਕਿਸੇ ਨਾਲ ਕਾਰਨ, ਮੈਂ ਕਹਿੰਦਾ ਕਿਸੇ ਪਾਵਰ 'ਚ ਆ, ਜਾਂ ਮੈਂ ਕੋਈ ਮੰਤਰੀ ਆ, ਜਾਂ ਮੈਂ ਮੰਤਰੀ ਰਿਹਾ, ਜਾਂ ਮੇਰਾ ਪਿਓ ਮੰਤਰੀ ਸੀ, ਜਾਂ ਮੇਰਾ ਦਾਦਾ ਮੰਤਰੀ ਸੀ, ਇੱਕ ਨਾਰਮਲ ਸਧਾਰਨ ਘਰਾਂ 'ਚੋਂ ਆ, ਫਿਰ ਵੀ ਮੇਰੇ ਨਾਲ ਕਿਉਂ ਬੈਠੇ ਆ? ਇਹ ਮੇਰੇ ਭਰਾ, ਇਹ ਇਹ ਭਰਾ ਮੇਰੇ ਮੇਰੇ ਵੱਡੇ ਆ, ਬਜ਼ੁਰਗ ਆ, ਠੀਕ ਆ। ਇਸ ਕਰਕੇ ਅੱਜ ਜਿਹੜੀ ਵੀ ਅਸੀਂ ਜੋ ਹੈਗਾ ਸੀਗਾ, ਅੱਜ ਅਸੀਂ ਇਹਨਾਂ ਤੋਂ ਮਤਲਬ ਅਸਤੀਫਾ ਦੇ ਕੇ ਤੇ
ਆਲੀ ਸਾਹਿਬ, ਤੁਸੀਂ ਪਹਿਲਾਂ ਅਕਾਲੀ ਦਲ 'ਚ ਵੀ ਕੰਮ ਕੀਤਾ, ਹੁਣ ਬੀਜੇਪੀ 'ਚ ਵੀ ਕੀਤਾ, ਭਾਵੇਂ ਤੁਸੀਂ ਨਹੀਂ ਡਿਸਾਈਡ ਕੀਤਾ ਕਿ ਤੁਸੀਂ ਕਿਹੜੀ ਪਾਰਟੀ ਜੁਆਇਨ ਕਰਨੀ ਹੈ, ਲੇਕਿਨ ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਪੰਜਾਬ ਦਾ ਭਲਾ ਕਰ ਸਕਦੀ ਅੱਜ ਦੀ ਤਰੀਕ 'ਚ, ਕੀ ਸੋਚਦੇ?
ਹੂੰ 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 ਵੇਖੋ, ਜੇ ਆਪਾਂ ਹੁਣ ਤੁਸੀਂ ਨਾ ਗੱਲ ਉਹ ਕਰਦੇ ਮੂੰਹ 'ਚ ਪਾਉਂਦੇ ਆ, ਅਜੇ ਅਸੀਂ ਇਸ ਬਾਰੇ ਕੁਝ ਸੋਚਿਆ ਹੀ ਨਹੀਂਗਾ, ਠੀਕ ਆ ਜੀ। ਸੋਚਾਂਗੇ ਜਿੱਥੇ ਸਾਡੇ ਲੋਕ ਕਹਿਣਗੇ, ਠੀਕ ਆ, ਅਸੀਂ ਆਪਣੇ ਲੋਕਾਂ ਨਾਲ, ਆਪਣੇ ਵਰਕਰਾਂ ਨਾਲ, ਸਾਡੀ ਟੀਮ ਸਾਰੀ ਬਹਿ ਕੇ ਵੀ ਆਪਾਂ ਨੂੰ ਕਿਹੜਾ ਫੈਸਲਾ ਇਸ ਵਾਰੀ ਉਹ ਕਰਾਂਗੇ, ਫੈਸਲਾ ਜੋ ਸਹੀ ਹੋਊਗਾ।
ਮਤਲਬ ਕਹਿ ਸਕਦੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ ਤੁਸੀਂ ਕੋਈ ਫੈਸਲਾ ਲੈ ਲਓਗੇ?
ਵੇਖੋ, ਤੁਹਾਨੂੰ ਅਸੀਂ ਅੱਜ ਇਸ ਤੋਂ ਬਾਅਦ ਸਾਡੀਆਂ ਸਾਰੀਆਂ ਮੀਟਿੰਗਾਂ ਹੋਣੀਆਂ, ਅਸੀਂ ਦੇਖਾਂਗੇ ਕਿੱਧਰ ਕੀ ਕਰਨਾ। ਉਹ ਤੁਹਾਨੂੰ ਬਾਕੀ ਬਾਬਾ ਨਾਨਕ ਸੱਚੇ ਪਾਤਸ਼ਾਹ ਉਹਦੀ ਧਰਤੀ ਤੇ ਜਨਮ ਲਿਆ, ਉਹਨੇ ਸਾਰਾ ਕੁਝ ਸਹੀ ਕਰਨਾ, ਠੀਕ ਆ। ਇੱਥੇ ਵਿਰੋਧ ਵਿੱਚ ਹੁੰਦੇ ਆ, ਇੱਥੇ ਸਾਰਾ ਕੁਝ ਠੀਕ ਆ। ਕਈਆਂ ਦੇ ਇਹ ਵੀ ਮਨਾਂ 'ਚ ਆ ਵੀ ਯਾਰ ਇਹ ਨਾਰਮਲ ਜੇ ਘਰਾਂ 'ਚ ਉੱਠ ਕੇ ਕਿੱਥੇ ਤੁਰਿਆ ਫਿਰਦਾ, ਬਾ ਬਾਬੇ ਨਾਨਕ ਦਾ ਸਿਰ ਤੇ ਹੱਥ ਆ, ਜਿੱਧਰ ਨੂੰ ਉਂਗਲ ਫੜ ਕੇ ਲੈ ਜੂ ਉੱਧਰ ਨੂੰ ਚਲੇ ਜਾਣਾ।
ਬਸ ਠੀਕ ਹੈ ਜੀ।
ਤੁਹਾਨੂੰ ਕੀ ਲੱਗਦਾ ਨਹੀਂ ਵੀ ਜਿਹੜਾ ਜ਼ਿਲ੍ਹਾ ਪ੍ਰਧਾਨ ਆ ਉਹਨੇ ਕੋਈ ਹੋਰ ਬੰਦਿਆਂ ਨੂੰ ਤੁਹਾਨੂੰ ਪਿੱਛੇ ਰੱਖ ਕੇ ਕੋਈ ਹੋਰ ਬੰਦੇ ਅੱਗੇ ਕਰਕੇ ਤੇ?
ਵੇਖੋ ਗੱਲ ਸੁਣੋ, ਜੇ ਆਪਾਂ ਹੁਣ ਇੱਥੋਂ ਦੀ ਗੱਲ ਹੀ ਕਰਦੇ ਆ, ਜਿਹੜੇ ਬੰਦਿਆਂ ਨੂੰ ਅੱਗੇ ਕੀਤਾ ਉਹਨਾਂ ਦਾ ਇਤਿਹਾਸ ਕੱਢੋ। ਮੇਰੇ ਕਹਿਣ ਨਾਲ ਕਿਸੇ ਨੇ ਚੋਰ ਨਹੀਂ ਹੋ ਜਾਣਾ। ਰਾਤ ਨੂੰ ਆਪਾਂ ਸਾਬਕਾ ਐਮਐਲਏ ਦੇ ਘਰੇ ਦੀਵਾਲੀ ਦੇ ਕੇ ਆਉਣੇ ਆ, ਮੌਜੂਦਾ ਐਮਐਲਏ ਉਹਨੂੰ ਘਰੇ ਰੋਟੀ ਖਵਾਉਣੇ ਆ, ਸੱਜਣ ਸਿੰਘ ਨੂੰ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਲਾਉਂਦੀ ਆ। ਅਖਬਾਰ 'ਚ ਸ਼ਰੇਆਮ ਆਪਾਂ ਕਹਿ ਰਹੇ ਹਾਂ ਆਮ ਆਦਮੀ ਪਾਰਟੀ ਨੇ ਬੜਾ ਚੰਗਾ ਕੀਤਾ, ਤੇ ਖੋਜੇਵਾਲ ਉਹਨੂੰ ਜ਼ਿੰਮੇਵਾਰੀ ਦੇਣ ਡਿਆ, ਕੀ ਹੈ ਇਹ? ਤਾਂ ਆਪਾਂ ਸਮਝਦਾਰ ਆ ਨਾ, ਠੀਕ ਹੈ ਜੀ। ਉੱਥੇ ਆਪਾਂ ਮੀਟਿੰਗਾਂ ਕਰ ਰਹੇ ਆ ਜਿੱਥੇ, ਠੀਕ ਆ, ਕਿਸੇ ਨਾਲ ਮੇਰਾ ਕੋਈ ਜੱਦੀ ਨਹੀਂ ਹੈਗਾ, ਕੋਈ ਮੇਰਾ ਕੋਈ ਇਹਨਾਂ ਨੇ ਕੋਈ ਪੈਲੀ ਨਹੀਂ ਵਾਹੀ ਜਾਂ ਵੱਟ ਨਹੀਂ ਵਾਹੀ, ਸਿਰਫ ਇੱਕ ਉਹ ਗੱਲ ਹੁੰਦੀ ਆ ਪ੍ਰੋਟੋਕਾਲ ਦੀ। ਜੇ ਮੈਂ ਸਹੀ ਨਹੀਂ ਹੈਗਾ, ਠੀਕ ਆ, ਮੇਰੇ 'ਚ ਕਮੀਆਂ ਹੋਣਗੀਆਂ, ਮੇਰੇ 'ਚ ਵੀ ਲੱਖ ਹੋਣਗੀਆਂ, ਪਰ ਮੈਂ ਪਾਰਟੀ ਨਾਲ ਗਦਾਰੀ ਨਹੀਂ ਕਰਦਾ। ਜਿੰਨਾ ਚਿਰ ਮੈਂ ਰਿਹਾ, ਜਿਹੜੇ ਜਿੱਥੇ ਵੀ ਰਿਹਾ, ਹਿੱਕ ਠੋਕ ਕੇ ਰਿਹਾ, ਇੱਕ ਝੰਡੇ ਥੱਲੇ ਰਹੇ ਆ, ਤੇ ਗਾਂਹ ਵੀ ਇਦਾਂ ਹੀ ਰਹੂ, ਮਰਦੇ ਦਮ ਤੱਕ ਇਦਾਂ ਹੀ ਰਹੂਗਾ।